ਸ੍ਰੀ ਅਕਾਲ ਜੀ, ਸੰਦਲ ਚੈਨਲ ਦੇ ਆਪ ਜੀ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ, ਨਿਊਜ਼ੀਲੈਂਡ ਦੇ ਚੁਣੇ ਨੁਮਾਇੰਦੇ ਸਿੱਖਾਂ ਨੂੰ ਮਿਲੀ ਹਮਾਇਤ। ਕੌਂਸਲਰ ਡੈਨੀਅਲ ਨੇ ਕਿਹਾ, ਝੂਠੇ ਪ੍ਰਚਾਰ ਤੋਂ ਸਾਵਧਾਨ ਰਹੋ, ਮੈਂ ਅਗਲੇ ਸਾਲ ਨਗਰ ਕੀਰਤਨ 'ਚ ਹੋਵਾਂਗਾ ਸ਼ਾਮਲ। ਝੂਠੇ ਪ੍ਰਚਾਰਾਂ ਤੋਂ ਸਾਵਧਾਨ ਰਹੋ ਤੇ ਮੈਂ ਅਗਲੇ ਸਾਲ ਨਗਰ ਕੀਰਤਨ 'ਚ ਸ਼ਾਮਲ ਹੋਵਾਂਗਾ। ਸਿੱਖ ਇਤਿਹਾਸ ਨੇ ਤੇ ਕੀਤਾ ਮਾਣ। ਬਿੱਲ ਆਫ ਰਾਈਟ ਐਕਟ ਦੀ ਧਾਰਾ 15 ਤਹਿਤ ਹਰ ਇੱਕ ਨੂੰ ਆਪਣੇ ਧਰਮ ਜਾਂ ਵਿਸ਼ਵਾਸ ਦਾ ਹੱਕ। ਕੋਵਿਡ-19 ਦੇ ਲਾਕਡਾਊਨ ਲੋੜਵੰਦ ਪਰਿਵਾਰਾਂ ਨੂੰ ਢਿੱਡ ਭਰਨ ਲਈ ਵਿੱਚ ਕੀਤੀ ਮਦਦ ਨਾ ਭੁੱਲਣਯੋਗ ਹੈ। ਆਕਲੈਂਡ ਵਿੱਚ 21 ਦਸੰਬਰ 2025 ਨੂੰ ਕੌਂਸਲਰ ਕੇਡੀਅਨ ਨਿਊਮੈਨ ਨਿਊਜ਼ੀਲੈਂਡ ਦੇ ਉੱਘੇ ਸਿਆਸਤਦਾਨ ਹਨ ਤੇ ਜੋ ਵਰਤਮਾਨ ਵਿੱਚ ਮਨਰੇਵਾ ਪਾਪਾਕੁਰਵ ਵਾਰਡ ਲਈ ਆਕਲੈਂਡ ਕੌਂਸਲਰ ਵਜੋਂ ਸੇਵਾ ਨਿਭਾ ਰਹੇ ਹਨ। ਇਸ ਹਲਕੇ ਵਿੱਚ ਕੱਲ੍ਹ ਨਗਰ ਕੀਰਤਨ ਦੌਰਾਨ ਇੱਕ ਨਸਲਵਾਦੀ ਟਿੱਪਣੀ ਕਰਨ ਵਾਲੇ ਗਰੁੱਪ ਵੱਲੋਂ ਖਲਲ ਪਾਇਆ ਗਿਆ ਸੀ। ਇਸ ਸਬੰਧ ਵਿੱਚ ਉਹਨਾਂ ਨੇ ਆਪਣਾ ਪ੍ਰਤੀਕਰਮ ਜਾਰੀ ਕੀਤਾ ਹੈ ਤੇ ਇਸ ਦਾ ਅਨੁਵਾਦ ਅਤੇ ਮੂਲ ਭਾਵ ਹੇਠਾਂ ਦਿੱਤਾ ਜਾ ਰਿਹਾ ਹੈ। ਮਨਰੇਵਾ ਨਗਰ ਕੀਰਤਨ ਦੀ ਹੋਈ ਹਾਕਾ ਪ੍ਰਦਰਸ਼ਨ ਦੇ ਸਬੰਧ ਵਿੱਚ ਅਹਿਮ ਬਿਆਨ ਹੈ। ਮੈਂ ਆਕਲੈਂਡ ਦੀ ਸਿੱਖ ਕਮਿਊਨਿਟੀ ਨੂੰ ਇਸ ਹਫ਼ਤੇ ਦਾ ਅੰਤ ਕੀਤਾ ਗਿਆ ਨਗਰ ਕੀਰਤਨ ਦੇ ਕੇ ਮੈਂ ਆਪਣਾ ਮਾਣ ਪ੍ਰਗਟ ਕਰਨਾ ਚਾਹੁੰਦਾ ਹਾਂ ਤੇ ਮੈਂ ਸ਼ਾਂਤਮਈ ਨਗਰ ਕੀਰਤਨ ਦੇ ਮੇਰੇ ਸਿੱਖ ਭਾਈਚਾਰੇ ਨੂੰ ਮੈਂ ਆਪਣੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਗ੍ਰੰਥ ਦੀ ਸੰਗਤ ਕਰਨ ਦਾ ਮੌਕਾ ਦਿੰਦਾ ਹਾਂ, ਜਿਸ ਨੂੰ ਮੇਰੀ ਸਮਝ ਅਨੁਸਾਰ ਗੁਰਦੁਆਰਾ ਨਾਨਕਸਰ ਨਿਊਜ਼ੀਲੈਂਡ ਵਿੱਚ ਵਾਪਸ ਲਿਆਂਦਾ ਜਾ ਰਿਹਾ ਤੇ ਇੱਕ ਅਜਿਹਾ ਸਥਾਨ ਹੈ ਜੋ ਅਰਦਾਸ ਵੀ ਕੇਂਦਰ ਹੈ ਤੇ ਲੰਗਰ ਵੀ, ਸਾਂਝੇਦਾਰੀ ਵੀ ਹੈ। ਇਸ ਦੇ ਨਾਲ ਮੈਂ ਉਹਨਾਂ ਖੁਦ ਕੋਸ਼ਿਸ਼ ਦੇਸ਼ ਭਗਤਾਂ ਪ੍ਰਤੀ ਆਪਣੀ ਗਹਿਰੀ ਨਿਰਾਸ਼ਾ ਦਾ ਪ੍ਰਗਟ ਕਰਦਾ ਹਾਂ ਜਿਨ੍ਹਾਂ ਨੇ ਨਗਰ ਕੀਰਤਨ ਦਾ ਸਾਹਮਣਾ ਕੀਤਾ ਤੇ ਰਸਤਾ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਰਨ ਪੋਲੀਟੀਸ਼ਨ ਵਰਗੇ ਨਾਅਰਿਆਂ ਵਾਲੀ ਟੀ-ਸ਼ਰਟ ਪਾ ਕੇ ਹਾਕਾ ਕੀਤਾ। New Zealand Bill of Right Act ਦੀ ਧਾਰਾ 15 ਘੋਸ਼ਿਤ ਕਰਦੀ ਹੈ ਕਿ ਹਰ ਵਿਅਕਤੀ ਨੂੰ ਆਪਣੇ ਧਰਮ ਵਿਸ਼ਵਾਸ ਨੂੰ ਉਪਾਸਨਾ, ਰੀਤੀ ਰਿਵਾਜ, ਅਭਿਆਸ ਤੇ ਸਿੱਖਿਆ ਰਾਹੀਂ ਪ੍ਰਗਟ ਕਰਨ ਦਾ ਅਧਿਕਾਰ ਹੈ ਤੇ ਚਾਹੇ ਨਿਕਲੇ ਜਾਂ ਹੋਰ ਲਈ ਮਿਲ ਕੇ ਜਾਂ ਚਾਹੇ ਸਰਵਜਨਕ ਤੌਰ ਤੇ ਜਾਂ ਨਿੱਜੀ ਤੌਰ ਤੇ ਹੋਵੇ। ਇਸ ਅਨੁਸਾਰ ਸਿੱਖ ਭਾਈਚਾਰੇ ਨੇ ਆਪਣਾ ਨਗਰ ਕੀਰਤਨ ਯੋਜਨਾ ਅਨੁਸਾਰ ਕੀਤਾ ਤੇ ਤੈਅ ਕੀਤੇ ਰਸਤੇ ਤੇ ਕਾਇਮ ਰਹੇ ਅਤੇ ਉਹਨਾਂ ਨੌਜਵਾਨਾਂ ਜਿਨ੍ਹਾਂ ਨੇ ਉਹ ਟੀ-ਸ਼ਰਟ ਪਾਈਆਂ ਹੋਈਆਂ ਸਨ, ਉਹਨਾਂ ਨੂੰ ਆਪਣੀ ਰਾਏ ਰੱਖਣ ਦਾ ਅਧਿਕਾਰ ਹੈ, ਪਰ ਇੱਥੇ ਸੰਦਰਭ ਨੂੰ ਸਮਝਣਾ ਜ਼ਰੂਰੀ ਹੈ। ਸਾਡੀ ਸਿੱਖ ਕਮਿਊਨਿਟੀ ਇਸ ਦੇਸ਼ ਵਿੱਚ ਹਰ ਹੋਰ ਕਮਿਊਨਿਟੀ ਵਾਂਗ ਆਪਣੀਆਂ ਜੜ੍ਹਾਂ ਨਿਊਜ਼ੀਲੈਂਡ ਵਿੱਚ ਬਾਹਰ ਕਿਤੇ ਨਾ ਕਿਤੇ ਜੋੜ ਸਕਦੀ ਹੈ। ਇਸ ਮਾਮਲੇ ਵਿੱਚ ਪਹਿਲੇ ਪੰਜਾਬੀ ਪ੍ਰਵਾਸੀ 1890 ਵਿੱਚ ਨਿਊਜ਼ੀਲੈਂਡ ਵਿੱਚ ਆਏ ਸਨ ਅਤੇ ਤਦੋਂ ਤੋਂ ਹੀ ਲਗਾਤਾਰ ਆ ਰਹੇ ਹਨ। ਮੈਂ ਨਿਊਜ਼ੀਲੈਂਡ ਅਤੇ ਭਾਰਤ ਦੇ ਰਿਸ਼ਤੇ ਦੀ ਭੂਮਿਕਾ ਅਤੇ ਵਿਰਾਸਤ ਲਈ ਬਹੁਤ ਆਭਾਰੀ ਹਾਂ ਅਤੇ ਇਸ ਗੱਲ ਵਿਆਪਕ ਤੌਰ ਤੇ ਨਹੀਂ ਜਾਣੀ ਚਾਹੀਦੀ ਕਿ ਗੈਲੀਪੋਲੀ ਵਿੱਚ ਲੜਨ ਵਾਲੇ ਅਜ਼ਾਕ ਸਿਰਫ਼ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਹੀ ਨਹੀਂ, ਸਗੋਂ ਸਮੂਹ ਬ੍ਰਿਟਿਸ਼ ਸਾਮਰਾਜ ਦੇ ਸਿਪਾਹੀਆਂ ਨੇ ਸੇਵਾ ਕੀਤੀ ਹੈ। ਉਹਨਾਂ ਵਿੱਚ 16,000 ਭਾਰਤੀ ਸਿਪਾਹੀ ਵੀ ਸ਼ਾਮਲ, ਜਿਨ੍ਹਾਂ ਵਿੱਚ ਅਜ਼ਾਕ ਸੈਨਿਕਾਂ ਦੇ ਮੋਰਚੇ ਅਤੇ ਸਹਾਇਕ ਭੂਮਿਕਾ ਲੜਾਈ ਕੀਤੀ ਅਤੇ ਮੁਹਿੰਮ ਦੌਰਾਨ ਲਗਭਗ 10% ਭਾਰਤੀ ਸਿਪਾਹੀ ਸ਼ਹੀਦ ਹੋਏ ਸਨ। ਧੰਨਵਾਦ ਜੀ। ਖਬਰਾਂ ਜੁੜਨ ਲਈ ਬਣੇ ਰਹੋ। ਖਬਰਾਂ ਸੁਣਨ ਲਈ ਸ਼ੇਅਰ ਤੇ ਲਾਈਕ ਕਰ ਦਿਓ।